ਬੁਟੀਕ ਸ਼ੁਰੂ ਕਰਨ ਲਈ ਕੀ ਕੀ ਚਾਹੀਦਾ, ਇਹ ਸਵਾਲ ਬਹੁਤ ਪੁੱਛਦੇ। ਸੋ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ, ਆਪਾਂ ਪੂਰਾ ਦੱਸਾਂਗੇ ਤੁਹਾਨੂੰ ਬੁਟੀਕ ਸ਼ੁਰੂ ਕਰਨ ਲਈ ਕੀ ਕੀ ਚਾਹੀਦਾ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ ਤੇ ਨਾਲ ਦੀ ਨਾਲ ਹੋਰ ਵੀਡੀਓਜ਼ ਲਈ ਹੁਣੇ ਫੋਲੋ ਕਰ ਲਓ। ਸੋ ਸਭ ਤੋਂ ਪਹਿਲਾਂ ਬੁਟੀਕ ਸ਼ੁਰੂ ਕਰਨ ਲਈ ਤੁਹਾਨੂੰ ਚਾਹੀਦਾ ਜੀ ਕੌਨਫੀਡੈਂਸ, ਆਪਣੇ ਤੇ ਵਿਸ਼ਵਾਸ, ਸਿੱਖਣ ਦੀ ਭੁੱਖ, ਕੁਝ ਨਵਾਂ ਕਰਨ ਦਾ ਜਨੂਨ ਤੇ ਲਗਭਗ ਤੀਹ ਤੋਂ ਪੈਂਤੀ ਹਜ਼ਾਰ ਦਾ ਬਜਟ, ਬਾਰਾਂ ਤੋਂ ਪੰਦਰਾਂ ਬੈਸਟ ਡਿਜ਼ਾਈਨ ਦੇ ਸੂਟ, ਇੰਸਟਾਗ੍ਰਾਮ ਤੇ WhatsApp ਤੇ ਅਕਾਊਂਟ, ਕਿਉਂਕਿ ਤੁਸੀਂ ਆਪਦੀ ਵੀਡੀਓਜ਼ ਨੂੰ ਪ੍ਰਮੋਟ ਵੀ ਕਰਨਾ ਜੋ ਤੁਸੀਂ ਬਣਾ ਰਹੇ ਹੋ। ਫਿਰ ਮਾਰਕੀਟਿੰਗ ਸਕਿੱਲਸ ਤੇ ਵੇਚਣ ਦੀ ਕਲਾ, ਸਭ ਤੋਂ ਇੰਪੋਰਟੈਂਟ ਵੇਚਣ ਦੀ ਕਲਾ। ਸੇ ਸਮਾਲ ਸਪੇਸ ਚਾਹੀਦੀ ਆ, ਘਰੇ ਹੋ ਸਕਦੀ ਆ, ਜੇ ਤੁਸੀਂ ਥੋੜਾ ਜਿਹਾ ਅਫੋਰਡ ਕਰ ਸਕਦੇ ਹੋ ਚਾਰ ਜਾਂ ਪੰਜ ਹਜ਼ਾਰ ਰੈਂਟ ਵਾਲੀ ਦੁਕਾਨ ਵੀ ਲੈ ਸਕਦੇ ਆ। ਸਟਿਚਿੰਗ ਦੀ ਨੌਲੇਜ, ਜੇ ਸਟਿਚਿੰਗ ਨਹੀਂ ਵੀ ਆਉਂਦੀ, ਥੋੜੀ ਜਿਹੀ ਨੌਲੇਜ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਫ੍ਰੀਲਾਂਸ ਟੇਲਰ ਹੁੰਦੇ ਤੁਸੀਂ ਉਹਨਾਂ ਤੋਂ ਵੀ ਕੰਮ ਕਰਵਾ ਸਕਦੇ ਹੋ। ਤੇ ਬਹੁਤ ਇੰਪੋਰਟੈਂਟ ਗੱਲ ਆ ਕਿ ਲੋਕਲ ਹੈਂਡ ਵਰਕ ਤੇ ਮਸ਼ੀਨ ਵਰਕ ਦੇ ਕਾਰੀਗਰ, ਉਹਨਾਂ ਨਾਲ ਤੁਹਾਡਾ ਲਿੰਕ ਹੋਣਾ ਚਾਹੀਦਾ, ਇੱਦਾਂ ਜੇ ਤੁਹਾਨੂੰ ਕੋਈ ਵੀ ਆਰਡਰ ਆਉਂਦਾ ਤੁਸੀਂ ਉਹਨਾਂ ਤੋਂ ਬਣਵਾ ਸਕੋ। ਤੇ ਨਾਲ ਦੀ ਨਾਲ get feedback from customer and improve. ਜੇ ਤੁਸੀਂ ਇੰਪਰੂਵ ਕਰੋਗੇ ਤਾਂ ਬੁਟੀਕ ਨੂੰ ਕਿਸੇ ਵੀ ਲੈਵਲ ਤੱਕ ਲੈ ਕੇ ਜਾ ਸਕਦੇ ਹੋ। ਸੋ ਸਟਾਰਟਿੰਗ ਜੇ ਚਾਹੀਦਾ, ਬਾਕੀ ਲੀਗਲ ਚੀਜ਼ਾਂ ਦੇ ਵਿੱਚ ਜੇ ਤੁਹਾਡਾ ਕੰਮ ਵਧੀਆ ਅੱਗੇ ਚੱਲ ਪੈਂਦਾ ਤਾਂ G S T must ਆ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਤੁਹਾਡਾ ਬੁਟੀਕ ਚੱਲੂਗਾ। ਹੋਰ ਵੀਡੀਓਜ਼ ਲਈ ਹੁਣੇ ਫੋਲੋ ਕਰ ਲਓ। ਬਾਕੀ ਜੇ ਤੁਸੀਂ ਜਾਣਨਾ ਚਾਹੁੰਦੇ ਕਿ ਤੁਸੀਂ ਆਪਣਾ ਬੁਟੀਕ ਜ਼ੀਰੋ ਤੋਂ ਸਟਾਰਟ ਕਰਕੇ ਕਿਵੇਂ ਟੌਪ ਲੈਵਲ ਤੱਕ ਲੈ ਕੇ ਜਾ ਸਕਦੇ ਹੋ, ਤਾਂ ਆਪਾਂ Fanostyle ਬੁਟੀਕ ਮਾਸਟਰੀ ਕੋਰਸ ਬਣਾਇਆ, ਤੁਸੀਂ ਉਹਨੂੰ ਹੁਣੇ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ, ਸਕਰੀਨ ਤੇ ਨੰਬਰ ਆ ਰਿਹਾ। ਸੋ ਹੁਣੇ ਜੁਆਇਨ ਕਰੋ।